ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਵੀ ਬਾਈ ਖੇਤਾਂ ਵਿੱਚ ਆ ਜੀ, ਨਾ ਲੱਗੇ ਵੇ ਲਾਉਣ। ਤੇ ਇੱਧਰ ਆਪਾਂ ਨੇ ਲਾਉਣੇ ਬੂਟੇ, ਇਹਦੇ 'ਚ ਅਠਾਸੀ ਬੀਜ ਲਾਇਆ ਆਪਾਂ ਨੇ। ਤੇ ਨਿੰਮਾ ਬਾਈ ਆ ਗਿਆ ਆਪਣੇ ਕੋਲ।
ਇਹ ਦੱਸਿਆ ਕਿ ਅਠਾਸੀ ਉਹ ਗੱਲਾਂ।
ਹੋਰ ਨਿੰਮੇ ਬਾਈ?
ਬਸ ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਨਿੰਮੇ ਬਾਈ, ਹੋਰ ਠੀਕ ਆ?
ਐਨ ਵਧੀਆ ਬਾਈ।
ਤੇ ਬਾਈ ਬਾਈ ਜਦ ਵੀ ਆਉਂਦਾ ਇੱਕ ਗੱਲ ਬਹੁਤ ਵਧੀਆ ਲੱਗਦੀ ਨਿੰਮੇ ਦੀ, ਹਮੇਸ਼ਾ ਸਾਈਕਲ ਪਰ ਹੁੰਦਾ ਬਾਈ, ਸਾਈਕਲ ਪਰ ਜਾਂ ਪੈਦਲ।
ਹਾਂ ਬਾਈ, ਗੋ- ਗੋਡੇ ਚੱਲਦੇ ਰਹਿੰਦੇ ਆ।
ਹਾਂ, ਨਿੰਮਾ ਤਾਂ ਹੀ ਫਿੱਟ ਪਿਆ।
ਹੋਰ
ਤੇ ਨਿੰਮੇ ਬਾਈ ਪਾ ਥੋੜੇ ਦਿਨ ਪਹਿਲਾਂ ਹੋ ਗਏ ਦੀ ਤੇਰੀ ਖਰਾਬ ਸਿਹਤ, ਠੀਕ ਆ ਹੁਣ?
ਉਹ ਤਾਂ ਠੀਕ ਆ, ਮੈਂ ਉਹ ਚੱਕਰ ਜੇ ਆ ਕੇ ਤੇ ਨਹੀਂ ਨਹੀਂ, ਗੈਸ ਜੀ ਬਣ ਗਈ ਤੀ ਢਿੱਡ 'ਚ।
ਅੱਛਾ, ਖਾ ਪੀ ਲਿਆ ਹੋਣਾ ਕੁਛ ਏਦਾਂ ਦਾ? ਅੱਛਾ,
ਹਾਂ, ਜਾਂ ਰੋਟੀ ਖਾਣ ਲੱਗਿਆ ਉੱਥੇ ਬਸ ਦੋ ਬੁਰਕੀਆਂ ਗਈਆਂ, ਤੀਹ ਬੁਰਕੀ ਨੂੰ ਤਾਂ ਬਸ ਮੁੰਡੀ ਮੁੰਡੀ ਥੱਲੇ ਗਿਰ ਗਈ।
ਚੱਕਰ ਹੋਰ ਆ ਨਿੰਮੇ, ਮੈਂ ਵੀ ਦੇਖਦਾ ਜਦ ਤੁਸੀਂ ਬਾਹਰ ਜਾਂਦੇ ਨਾ ਕਿਤੇ, ਆਪਾਂ ਕੁਝ ਬਾਹਰ ਢਾਬੇ ਢੁੱਬੇ ਤੇ ਖਾ ਲੈਂਦੇ ਆ ਕੁਛ ਇਦਾਂ ਦੀ ਚੀਜ਼ ਕੋਈ, ਤੂੰ ਥੋੜੇ ਜਿਹੇ ਵਿੱਚ ਮਸਾਲੇ ਮਸੂਲੇ ਇਦਾਂ ਹੁੰਦੇ ਆ, ਉਹਦੇ ਕਰਕੇ ਦਿੱਕਤ ਆ ਜਾਂਦੀ।
ਹਾਂ ਇਹ ਵੀ ਹਾਂ। ਨਹੀਂ ਨਹੀਂ, ਮੈਂ ਨਾ ਹਾਂ ਉਹਦਾ ਵੀ ਚੰਗਾ ਤਾਂ ਗੋਲੀ ਲੈ ਲਈ ਤੀ ਉਹਦੀ।
ਅੱਛਾ, ਬੀਪੀ ਵਾਲੀ ਆ ਆਪਣੀ।
ਹਾਂ, ਲੈਟਰੀਆਂ ਲੱਗ ਗਈਆਂ ਤੀ, ਉਹਦੇ ਕਰਕੇ ਹੋ ਗਿਆ ਤਾਂ ਗੈਸ ਬਣ ਗਈ ਢਿੱਡ ਨੂੰ, ਦਿਮਾਗ ਨੂੰ ਚੜ ਗਈ।
ਅੱਛਾ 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 ਅੱਛਾ। ਸ਼ੀਰੇ ਨੇ ਲਿਖਿਆ ਵਾ ਨਿੰਮੇ ਨੂੰ ਆਇਆ ਅਟੈਕ, ਮੈਂ ਤਾਂ ਥੋੜਾ ਸਾਹ ਚੜ ਗਿਆ ਉੱਪਰ।
ਮੈਂ ਚੱਕਰ ਸਮਝ ਲੈ। ਨਹੀਂ, ਮੈਡਮ ਮੈਡਮ ਬੈਠੀ ਦੀ ਲਾ ਕੇ ਇੱਕ ਡਾਕਟਰ ਨਹੀਂ, ਉਹਨਾਂ ਵਿਚਾਰੀ ਨੇ ਬਹੁਤ ਮੁੱਕੇ ਆਏ ਮਾਰੇ ਮੇਰੇ, ਇੱਕ ਮੂਹਰੇ ਲੱਗਿਆ ਵਾ ਮਾਰਨ ਵੀ ਪਤਾ ਨਹੀਂ ਕਿਆ ਹੋ ਗਿਆ।
ਹਾਂ,
ਉਹਨਾਂ ਨੇ ਦੇਖ ਲਿਆ ਜਦੇ ਆ ਕੇ ਸਾਹਮਣੇ। ਡਾਕਟਰ ਕਦੇ ਵੀ ਦੇਖੀ ਤੂੰ ਬੈਠਦਾ ਨਹੀਂ ਹੈਗਾ ਜੇ ਬੰਦਾ ਇੱਕਣਾ ਹੋ ਜਾਂਦਾ।
ਅੱਛਾ
ਆਏ ਬਾਕੀ ਬੰਦੇ ਹੱਥ ਨਹੀਂ ਪਾਉਂਦੇ ਹੈਗੇ ਛੇਤੀ ਛੇਤੀ। ਉਹ ਮੈਡਮ ਭਾਈ ਜੂ ਲੱਗੀ ਹੱਥ ਮਾਰਨ ਮੇਰੇ ਇੱਥੇ ਢੂਹੀ ਪਰ ਵੀ ਬ- ਸਾਹਿਬ ਉਹ ਹੋਵੇ ਵੀ ਪਤਾ ਨਹੀਂ ਕਿਆ ਹੋ ਗਿਆ, ਮੁੰਡੀ ਗਿਰੀ ਹੋਈ ਥੱਲੇ ਨੂੰ।
ਅੱਛਾ। ਇੰਨਾ ਇੰਨਾ ਬੌਂਦਲ ਗਿਆ ਤਾਂ
ਹਾਂ ਹੋਰ ਹਾਂ ਬੌਂਦਲ ਗਿਆ। ਦਮ- ਮੈਂ ਕਹਿੰਦਾ ਜਿੰਨਾ ਵੀ ਖਾਧਾ ਪੀਤਾ ਤਾਂ
ਮੈਂ ਕਹਿੰਦਾ ਇੱਕ ਵਾਰ ਤੂੰ ਪਿੱਛੇ ਜਦ ਉੱਥੇ ਗਿਆ ਥਾਈਲੈਂਡ ਚ, ਉੱਥੇ ਵੀ ਤੈਨੂੰ ਹੋ ਗਿਆ ਤਾਂ ਇੱਕਣਾ ਤਾਂ ਬੁਖਾਰ ਚੜ ਗਿਆ ਤਾਂ।
ਉੱਥੇ ਤਾਂ ਬੁਖਾਰ ਚੜ ਗਿਆ ਤਾਂ ਜ਼ਿਆਦਾ। ਤੇ ਜਿੰਨਾ ਵੀ ਖਾਧਾ ਪੀਤਾ ਸਾਰੇ ਬਾਹਰ ਆ ਗਿਆ, ਦੇਖ ਲੈ ਤੂੰ।
ਅੱਛਾ ਅੱਛਾ,
ਹਾਂ, ਤੇ ਉਹਦੇ ਬਾਅਦ ਮੈਡਮ ਜੀ ਨੇ ਉਹਨੂੰ ਕਹਿੰਦੇ ਇਹਦੇ ਹਾਰਟ ਅਟੈਕ ਦੇ ਲੱਛਣ ਲੱਗਦੇ ਕਿ ਉਹ ਡਾਕਟਰ ਨਹੀਂ ਉਹਨਾਂ ਨੂੰ ਪਤਾ ਹੁੰਦਾ ਯਾਰ।
ਹਾਂ ਹਾਂ ਹਾਂ, ਅੱਛਾ।
ਹਾਂ, ਉਹਦਾ ਘਰ ਵਾਲਾ ਵੀ ਡਾਕਟਰ ਤਾਂ ਉਹ ਆਪ ਵੀ ਡਾਕਟਰ ਨਹੀਂ ਸੀ।
ਤੇ ਤਾਂ ਹੀ ਲਿਖਤਾ ਤਾਂ ਹੀ ਲਿਖਤਾ ਉਹਨੇ ਮੂਹਰੇ।
ਹਾਂ
ਚੱਲ ਵਧੀਆ ਬਾਈ, ਆ ਵਧੀਆ ਬਾਈ, ਨਿੰਮਾ ਘੁੰਮਦਾ ਫਿਰਦਾ ਰਹਿੰਦਾ, ਬਾਹਰ ਵੀ ਘੁੰਮ ਫਿਰੇ ਆਉਂਦਾ।
ਹਾਂ, ਹੋਰ ਹੋਰ
ਵਿੱਚ ਜਦੋਂ ਉਹਨਾਂ ਨੇ ਬਾਈ ਥਾਈਲੈਂਡ, ਸਿੰਗਾਪੁਰ ਆਹ ਰੋਪੜੇ ਬਣਾ ਲਿਆ ਤਾਂ।
ਹੋਰ ਹੋਰ ਹੁਣ ਵੀ ਹੁਣ ਵੀ ਬੰਦੇ ਦੇ ਆਫਰ ਆਉਂਦੇ, ਕਹਿੰਦੇ ਬਾਈ ਜਾਣਾ ਜਾਣਾ ਬਾਬਾ ਜੀ, ਆਪਾਂ ਤੇ ਜਾ ਨਹੀਂ ਹੋਣਾ, ਜਿਹਨਾਂ ਤੁਸੀਂ ਜਾਣਾ ਜਾਈ ਚਲੋ ਯਾਰ।
ਹਾਂ, ਅੱਛਾ, ਠੀਕ ਆ।
ਠੀਕ ਨੀ।
ਨਿੰਮੇ ਯਾਰ ਮੈਂ ਇੱਕ ਗੱਲ ਦੇਖਿਆ, ਮੈਂ ਵੀ ਬਾਹਰ ਘੁੰਮ ਕੇ ਆਇਆ, ਮੈਂ ਵੀ ਛੇ ਸੱਤ ਸਾਲ ਲਾ ਕੇ ਆਇਆ, ਊਂ ਵੀ ਬਾਹਰ ਘੁੰਮਦੇ ਫਿਰਦੇ ਆ।
ਹੂੰ। ਹਾਂ,
ਜਿਹੜੀ ਐਸ਼ ਆਪਣੇ ਪਿੰਡ ਹੈ ਨਾ, ਜਿਹੜੀ ਇਕਣਾ ਹੁਣ ਤੂੰ ਉਰੇ ਹੁਣ ਆਰਾਮ ਨਾਲ ਘੁੰਮਦਾ ਫਿਰਦਾ, ਗੰਨਾ ਚੂਪਦਾ ਫਿਰਦਾ, ਠੀਕ ਆ।
ਫਿਰ ਇਹ ਜੀ ਮਿਲਣੀ ਨਹੀਂ ਹੈਗੀ। ਹੋਰ ਹੋਰ ਉੱਥੇ ਥੋੜੀ ਹੈ ਬਾਈ।
ਤੂੰ ਲੱਖ ਜਿਹੇ ਉੱਥੇ ਬਿਲਡਿੰਗਾਂ ਦੇਖ ਲੈ, ਸਮੁੰਦਰ ਦੇਖਿਆ, ਆਹ ਐਸ਼ ਹੈਗੀ ਕਿਤੇ?
ਹਾਂ, ਕਿਤੇ ਵੀ ਨਹੀਂ ਹੈਗੀ।
ਹੈਗੀ ਆ?
ਹਾਂ,
ਫੇਰ ਬਸ ਇਹੀ ਚੀਜ਼ ਆ।
ਵਿਹਲਾ ਰਹਿ ਨਹੀਂ ਹੁੰਦਾ ਸਾਤੇ।
ਹਾਂ, ਬਸ ਤੂੰ ਨਿੰਮੇ ਐਂ ਲਾ ਲੈ ਵੀ ਸਵਰਗ ਹੈ ਤੇ ਉੱਪਰੋਂ ਕੁਝ ਨਹੀਂ ਹੈਗਾ।
ਹਾਂ ਉਹ ਹਾਂ ਹਾਂ, ਟੈਨਸ਼ਨ ਨਹੀਂ ਹੈਗੀ ਬਾਈ, ਕੁਛ ਵੀ ਨਹੀਂ।
ਪੈਸੇ ਬੇਸ਼ੱਕ ਤੇਰੇ ਕੋਲ ਘੱਟ ਹੈ, ਤੈਨੂੰ ਕੋਈ ਟੈਨਸ਼ਨ ਤਾਂ ਨਹੀਂ, ਤੈਂ ਕੋਈ ਕਿਸ਼ਤ ਤਾਂ ਨਹੀਂ ਦੇਣੀ, ਠੀਕ ਹੈ। ਬਾਕੀ ਬਾਈ ਕੋਈ ਬਾਹਰ ਵਾਲਾ ਗੁੱਸਾ ਵੀ ਨਾ ਕਰਿਓ, ਪਰ ਮੈਂ ਇਹ ਆਪਣੀ ਜਿਹੜੀ ਜਿਹੜੀ ਮੇਰੇ ਨਾਲ ਬੀਤੀ ਬੀਤੀ ਹੋਈ ਹੈ ਬਾਈ ਸੱਚਾਈ ਉਹ ਦੱਸਦਾ।
ਦੇਖ ਕੇ ਆਇਆ ਤੂੰ ਆਪਣੀ। ਹਾਂ ਹਾਂ
ਜਦ ਸਵੇਰੇ ਤਿੰਨ ਤਿੰਨ ਵਜੇ ਉੱਠਣਾ ਪੈਂਦਾ ਤਾਂ ਨਾ ਬਾਈ, ਉੱਠ ਕੇ ਜੇ ਬਾਈ ਦਾ ਲੇਟ ਹੋਣਾ, ਬੱਸ ਲੰਘ ਜਾਣੀ ਹੈ ਕੰਪਨੀ ਦੀ, ਤੇ ਰੋਟੀ ਨਹੀਂ ਕਈ ਵਾਰ ਵਧੀਆ ਮਿਲਣੀ ਬਾਈ, ਬਹੁਤ ਔਖਾ ਹੋ ਜਾਂਦਾ ਤਾਂ।
ਹਾਂ, ਉਹੀ ਤਾਂ ਚ- ਬਹੁਤ ਬਾਈ ਬਹੁਤ।
ਫਿਰ ਇਹ ਗੱਲਾਂ ਮੈਂ ਯਾਦ ਕਰਦਾ ਹੁੰਦਾ, ਮੈਂ ਕਿਹਾ ਮਨਾ ਯਾਰ ਵੀ ਪਿੰਡੇ ਠੀਕ ਤਾਂ, ਉਰੇ ਵੀ ਮਹਾਰਾਜ ਦੀ ਕਿਰਪਾ ਨਾਲ ਜੇ ਆਪਾਂ ਮਿਹਨਤ ਕਰੀ ਬਾਈ ਬਹੁਤ ਕੁਛ ਹੈ।
ਹੂੰ, ਲਾਹੌਰ ਬਾਹਰ ਲੈ ਹੁਣ ਆਪਣਾ ਖੜਾ ਹੀ ਤਾਂ ਹੈ ਉਰੇ, ਐ ਥੋੜੀ ਕਹਿੰਦਾ ਕਹਿਣਾ ਵੀ ਘੰਟਾ ਖਰਾਬ ਹੋ ਗਿਆ, ਦੋ ਘੰਟੇ ਖਰਾਬ ਹੋ ਗਏ।
ਖੜੇ ਆ ਬਾਈ ਆਪਣੇ ਆਪਣੇ ਤਿੰਨ ਚਾਰ ਟਰੈਕਟਰ ਖੜੇ ਆ, ਹੁਣ ਦੋ ਦਿਨ ਹੋ ਗਏ ਮੈਂ ਛੁੱਟੀਆਂ ਕਰੀਆਂ ਕੰਮ ਤੇ, ਕਿਸੇ ਦੀ ਟੈਨਸ਼ਨ ਤਾਂ ਨਹੀਂ।
ਹੋਰ ਤੇ ਹੂੰ
ਮਾਮੇ ਨੂੰ ਦੱਸਤਾ ਵੀ ਭਾਵੇਂ ਭਾਈ ਮਾਮੇ ਦੋ ਦਿਨ ਨਹੀਂ ਆਉਣਾ, ਮੈਂ ਕਰਾਉਣਾ ਗੰਨਾ।
ਹਾਂ ਬਸ ਠੀਕ ਆ।
ਕਹਿੰਦਾ ਪੁੱਤ ਠੀਕ ਆ।
ਹੂੰ
ਤੇ ਤੂੰ ਵੀ ਜੇ ਕੋਈ ਬੰਦਾ ਆਉਂਦਾ ਏ ਚੱਲ ਮਾੜਾ ਮੋਟਾ ਖੜੇ ਖੜੇ ਜਾ ਵੀ ਆਈਦਾ, ਐਂ ਕੰਮ ਆ ਬਾਈ।
ਹਾਂ ਬਸ ਉਹੀ ਤਾਂ ਗੱਲ ਆ।
ਤੇ ਬਾਕੀ ਚਲੋ ਬਾਈ ਜਿਵੇਂ ਮਹਾਰਾਜ ਨੇ ਕਿਸੇ ਦਾ ਸਿਸਟਮ ਚਲਾਇਆ ਉੱਦਾਂ ਚੱਲੀ ਜਾਂਦਾ।
ਹੂੰ ਉਧਰ ਗੰਨਾ ਕਦੇ ਨੀ ਵਿੱਚ ਗਿਰਿਆ ਹਲੇ?
ਉਹ ਥੋੜ੍ਹਾ ਜਿਹਾ ਰਹਿ ਗਿਆ, ਉਹ ਵੱਢ ਦੇਣਾ।
ਹਾਂ, ਉਹ ਡੰਗਰਾਂ ਵਾਲਾ ਗੰਨਾ ਬਰੀਕ ਆ ਹਨਾ।
ਹਾਂ, ਡੰਗਰ ਵਾਲੀ ਬਰੀਕ ਆ। ਦੂਏ ਸਾਲ ਚ ਨਾ ਬਾਈ ਬੂਟਿਆਂ 'ਚ ਗੰਨਾ ਨਹੀਂ ਚੱਲਦਾ ਨਿੰਮੇ ਬਾਈ।
ਹੂੰ
ਤੇ ਬਾਈ ਇੱਧਰ ਸਾਡੇ ਗੁਆਂਢੀਆਂ ਨੇ ਲਾਤੇ ਬੂਟੇ ਖੇਤਾਂ 'ਚ, ਉਹਦੇ ਕਰਕੇ ਫਿਰ ਤੁਹਾਨੂੰ ਪਤਾ ਬੂਟਿਆਂ ਦੀ ਮਾਰ ਬਹੁਤ ਪੈ ਜਾਂਦੀ ਆ। ਨਿੰਮੇ ਬਾਈ ਜਿਹੜਾ ਬੂਟਾ ਹੈ ਨਾ, ਇਹ ਵੀਹ ਵੀਹ ਫੁੱਟ ਤੱਕ ਮਾਰ ਕਰਦਾ।
ਹੂੰ ਆ ਕਰਦਾ ਏ।
ਜੇ ਲਾਗ ਵਾਲੇ ਖੇਤ 'ਚ ਦਸ ਫੁੱਟ ਤੇ ਲਾਤੇ ਤਾਂ ਮੰਨ ਲਓ ਤੁਹਾਡੇ ਦਸ ਪੰਦਰਾਂ ਫੁੱਟ ਕੁਝ ਨਹੀਂ ਹੋਣਾ, ਪੱਤਾ ਇੰਨਾ ਗਿਰਦਾ ਪੁੱਛਣਾ।
ਹਾਂ, ਹੁੰਦਾ ਨਹੀਂ ਹੈਗਾ। ਨਹੀਂ, ਇੱਕ ਗੱਲ ਆ, ਪੱਤੇ ਦਾ ਤਾਂ ਰੇਹ ਬਣਦਾ।
ਤੇ
ਮੈਂ ਨਾ ਸਰੋਂ ਬੀਜੀ ਆ ਪਤਾ ਪਪੂਲਰਾਂ 'ਚ, ਇੰਨਾ ਪੱਤਾ ਤਾਂ ਐਂ ਲੱਗਦਾ ਵੀ ਜੰਮਣੀ ਉਹ ਨਹੀਂ ਹੈਗੀ ਵੀ ਹੋ ਵੀ ਜਾਊਗੀ।
ਅੱਛਾ
ਹੁਣ ਦੇਖ ਲੈ ਜਾ ਕੇ ਸਰੋਂ ਕੰਮ ਦੀ ਆ, ਜਾਣੀ ਪੱਤਾ ਤਾਂ ਗਲ ਜਾਂਦਾ ਕੋਈ ਉਹਦੀ, ਜਾਣੀ ਉਹ ਸ਼ੌਰਾ ਇਹਦਾ ਹੁੰਦਾ, ਬਸ ਸ਼ੌਰੇ ਕਰਕੇ ਨਹੀਂ ਹੁੰਦੀ ਇਹ ਫਸਲ।
ਬਾਈ ਹੋਰ ਆ ਬਾਈ, ਪਹਿਲਾਂ ਇੱਧਰ ਨਾ ਬੂਟੇ ਐਤਕੀ ਉਹ ਪੱਟ ਹੋਏ ਨੇ, ਮੈਂ ਪੰਜ ਸਾਲ ਤਜਰਬਾ ਦੇਖਿਆ, ਬੂਟੇ ਪੱਟੇ ਛੇ ਸੱਤ ਸਾਲ ਬਾਅਦ।
ਹਾਂ ਹਾਂ
ਆਹ ਦਸ ਦਸ ਫੁੱਟ ਤਾਂ ਨਾਲ ਮੰਨ ਕੇ ਚੱਲ ਵੀ ਜੀਰੀ ਵੀਹ ਕਿੱਲੋ ਵੀ ਨਹੀਂ ਦੀ ਹੁੰਦੀ।
ਉਰੇ ਹੁੰਦਾ ਹੀ ਨਹੀਂ ਕੁਛ ਵੀ। ਕੁਛ ਇੱਥੇ ਗੰਨਾ ਕੁਛ ਵੀ ਨਹੀਂ ਤਾਂ ਇੱਧਰ, ਇੱਧਰ ਹੀ ਤਾਂ ਵਾ ਜਿਹੜਾ ਹੈਗਾ, ਇੱਧਰ ਤਾਂ ਕੁਛ ਵੀ ਨਹੀਂ ਤਾਂ ਗੰਨਾ।
ਹਾਂ, ਕੁਛ ਨਹੀਂ ਤਾਂ ਹੈਗਾ। ਹਾਂ, ਬਸ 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 ਉਹੀ ਆ। ਥੋੜ੍ਹੇ ਜਿਹੇ ਆਹ ਬੂਟੇ ਨਾ ਜ਼ਿਆਦਾ ਨੇੜੇ ਲੱਗੇ ਹੋਏ ਆ ਬਾਈ, ਇਹ ਬੂਟੇ ਬਹੁਤ ਨੇੜੇ ਆ।
ਨੇੜੇ ਆ। ਹਾਂ
ਬੂਟੇ ਘੱਟ ਦੇ ਘੱਟ ਵੀ ਵੀਹ ਫੁੱਟ ਗੈਪ ਚਾਹੀਦਾ ਵਿਚਾਲੇ, ਠੀਕ ਆ, ਪੰਜ ਫੁੱਟ ਚਾਹੀਦਾ ਦੂਏ ਤਰ੍ਹਾਂ, ਫੇਰ ਬੂਟਾ ਵਧੀਆ ਗਰੋਥ ਕਰਦਾ।
ਹਾਂ, ਚਾਹੇ ਵਿੱਚ ਨੂੰ ਇੱਧਰ ਟਰੈਕਟਰ ਘੁੰਮਦਾ ਹੋ ਜਾਂਦਾ ਤੇ ਬੱਲੇ ਨੂੰ।
ਹਾਂ, ਬਸ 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 ਫੇਰ ਸਵਾਦ ਆ ਬਾਈ।
ਹਾਂ।
ਲੋ ਜੀ ਬਾਈ ਲੱਗਿਆ ਹੋਇਆ ਸੁਹਾਗਾ ਮਾਰਨ ਅਰਜਨ ਨਾਲ। ਤੇ ਖੇਤ ਨਾ ਬਾਈ ਜਿਵੇਂ ਆਪਾਂ ਨੇ ਜ਼ੀਰੋ ਲੈਵਲ ਲਾ ਕੇ ਮਾਰਿਆ ਹੁੰਦਾ ਖੇਤ, ਉੱਦਾਂ ਬਣਾਤਾ ਬਾਈ ਨੇ, ਦੂਹਰਾ ਸੁਹਾਗਾ ਮਾਰਿਆ। ਗਿੱਲ ਬਾਈ ਵਧੀਆ ਦੀ, ਪਹਿਲਾਂ ਆਪਣਾ ਮਨ ਤਾਂ ਪਾਣੀ ਲਾਉਣ ਦਾ, ਫੇਰ ਚਲੋ ਇੱਕ ਦੋ ਵੀਰਾਂ ਨੇ ਸਲਾਹ ਦਿੱਤੀ, ਉਹ ਕਹਿੰਦੇ ਵੀ ਗਿੱਲ ਬਹੁਤ ਹੈ, ਵੀ ਪਾਣੀ ਦੇ ਚੱਕਰਾਂ 'ਚ ਨਾ ਪੈ, ਤੂੰ ਸੁਹਾਗਾ ਮਾਰ ਦੇ। ਫਿਰ ਤੁਹਾਨੂੰ ਪਤਾ ਸਲਾਹ ਮੰਨਣੀ ਪੈਂਦੀ ਬਾਈ ਬੜਿਆਂ ਦੀ। ਤੇ ਮੇਰੇ ਹਿਸਾਬ ਨਾਲ ਕੰਮ ਠੀਕ ਵੀ ਰਹੂ। ਆਪਾਂ ਨੇ ਹੋ ਸਕਦਾ ਇਹਦੇ ਉੱਤੇ ਸਪਰੇਅ ਵੀ ਕਰਦੀ ਕੱਖ ਦੀ ਸੁੱਕੇ ਵਾਲੀ। ਤੇ ਬਾਕੀ ਰੱਬ ਆਸਰੇ ਆ ਹੁਣ ਕਿਵੇਂ ਜੰਮਦਾ ਕਿਵੇਂ ਨਹੀਂ, ਆਪਣਾ ਫਰਜ਼ ਤਾਂ ਮਿਹਨਤ ਕਰਨੀ। ਤੇ ਫੌਜੀ ਸਾਹਿਬ ਲੈ ਬਾਈ ਬਣਾਤੀ ਗੱਲਬਾਤ। ਇਹ ਆਪਾਂ ਨੇ ਬੀਜ ਲਾਇਆ ਜੀ ਪਚਾਨਵੇਂ ਪਚਾਨਵੇਂ ਵੈਰਾਈਟੀ ਲਾਈ ਆ। ਉੱਧਰ ਆਪਾਂ ਨੇ ਬੀਜ ਲਾਇਆ ਅਠਾਰਾਂ ਅਠਾਰਾਂ 'ਚ ਬਾਈ ਵਜਨ ਬਹੁਤ ਆ ਇਹ ਅਠਾਰਾਂ। ਵੈਸੇ ਤਾਂ ਮੈਂ ਅਠਾਰਾਂ ਲਾ ਕੇ ਖੁਸ਼ ਤਾ, ਪਰ ਇੱਕ ਦੋ ਵੀਰਾਂ ਨੇ ਸਲਾਹ ਦਿੱਤੀ, ਕਹਿੰਦੇ ਬਾਈ ਪਚਾਨਵੇਂ ਲਾ ਲਾ। ਬਾਕੀ ਹੁਣ ਪਤਾ ਲੱਗੂਗਾ ਕਿਵੇਂ ਦਾ ਜੰਮ ਹੈ, ਕਿਵੇਂ ਦਾ ਕਿਵੇਂ ਦੀ ਗਰੋਥ ਹੈ, ਕਿਆ ਬਿਮਾਰੀ ਠਮਾਰੀ ਆ। ਠੀਕ ਹੈ ਜੀ।
ਤੇ ਬਾਕੀ ਇੱਧਰ ਆਪਣੇ ਖੇਤਾਂ ਦੇ ਨਾਲ ਟੋਬਾ ਬਾਈ, ਠੀਕ ਆ। ਇੱਧਰ ਮਾਤਾ ਦੇ ਥਾਨ ਹੈ। ਤੇ ਇਹ ਜਿਹੜੇ ਆਪਣੇ ਖੇਤ ਹੈ ਝੱਲੀਆਂ ਪਿੰਡ ਵਿੱਚ ਆ ਬਾਈ। ਝੱਲੀਆਂ ਜਿਹੜਾ ਸਾਡਾ ਪਿੰਡ ਹੈ, ਇਹ ਜ਼ਮੀਨ ਅਸੀਂ ਇੱਧਰ ਝੱਲੀਆਂ ਆ ਕੇ ਮੁੱਲ ਲਈ ਹੋਈ ਆ। ਆਪਣੇ ਉਰੇ ਢਾਈ ਤਿੰਨ ਕਿੱਲੇ ਜ਼ਮੀਨ ਹੈ ਟੋਟਲ। ਬਾਕੀ ਆਪਣੀ ਜ਼ਮੀਨ ਜਿਹੜੀ ਆਪਣੀ ਜੱਦੀ ਜ਼ਮੀਨ ਆ, ਉਹ ਸਾਡੀ ਪਿੰਡ ਮਾਲਾਂ 'ਚ ਹੈ, ਠੀਕ ਹੈ ਜੀ। ਜੱਦੀ ਪਿੰਡ ਸਾਡਾ ਮਾਲਾਂ, ਝੱਲੀਆਂ 'ਚ ਅਸੀਂ ਆ ਕੇ ਚੌਦਾਂ ਪੰਦਰਾਂ 'ਚ ਆਏ ਸੀਗੇ। ਲੈ ਜੀ।